ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਤੋਂ ਜਾਣੂ ਕਰਵਾਉਣ ਜਾ ਰਹੇ ਹਾਂ। ਬੀਤੇ ਦਿਨੀ ਸੁਖਪਾਲ ਰਾਣਾ ਮਿਨਿਸਟਰੀ ਦੇ ਪ੍ਰਧਾਨ ਜੌਨ ਕੋਟਲੀ ਤੇ ਕੁਝ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਤੇ ਇੱਕ ਔਰਤ ਨਾਲ ਆਪੱਤੀਜਨਕ ਫੋਟੋ ਅਪਲੋਡ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਪ੍ਰਧਾਨ ਜੌਨ ਕੋਟਲੀ ਤੇ ਉਸ ਦੀ ਫੋਟੋ ਨੂੰ ਸੁਖਪਾਲ ਰਾਣਾ ਦੀ ਫੋਟੋ ਨਾਲ ਲਗਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ, ਜਿਸ ਕਾਰਨ ਪ੍ਰਧਾਨ ਜੌਨ ਕੋਟਲੀ, ਮਸੀਹ ਆਗੂ ਪਾਸਟਰ ਸੁਖਪਾਲ ਰਾਣਾ ਤੇ ਪੀੜਤਾ ਔਰਤ ਦੀ ਛਵੀ ਨੂੰ ਖਰਾਬ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਵੱਡਾ ਖੁਲਾਸਾ ਪੀੜਤਾ ਵੱਲੋਂ ਕੈਮਰੇ ਦੇ ਸਾਹਮਣੇ ਆ ਕੇ ਕੀਤਾ ਗਿਆ। ਪ੍ਰਧਾਨ ਜੌਨ ਕੋਟਲੀ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਗਿਆ ਤੇ ਪੀੜਤਾ ਦਾ ਕਹਿਣਾ ਸੀ ਕਿ ਮੇਰੀ ਇੱਕ ਫੋਟੋ ਨੂੰ ਕਿਸੇ ਨਾਲ ਜੋੜ ਕੇ ਮੇਰੀ ਛਵੀ ਨੂੰ ਖਰਾਬ ਕੀਤਾ ਗਿਆ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਇਹ ਫੋਟੋ EDIT ਕਰਕੇ ਬਣਾਈ ਗਈ ਹੈ ਤੇ ਉਹਨਾਂ ਨੇ ਦੱਸਿਆ ਕਿ ਜਿਨ੍ਹਾਂ ਦੁਆਰਾ ਮੇਰੀ ਫੋਟੋ ਵਾਇਰਲ ਕੀਤੀ ਗਈ ਹੈ, ਉਹਨਾਂ ਦੋਸ਼ੀਆਂ ਦੇ ਨਾਮ ਬੰਟੀ ਅਜਨਾਲਾ, ਸੈਮ ਕਵਾਤਰਾ ਤੇ ਸਾਹਿਲ ਡਾਕਟਰ ਜੀਸਸ ਚੈਨਲ ਵਾਲੇ ਤੇ ਆਰੋਪ ਲਗਾਏ ਗਏ। ਪੀੜਤਾ ਵੱਲੋਂ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਵੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਾ ਕੀਤੀ ਗਈ ਤੇ ਉਹਨਾਂ ਵੱਲੋਂ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ ਜਾਵੇਗਾ। ਪਹਿਲਾਂ ਤੁਸੀਂ ਇਸ ਵੀਡੀਓ ਨੂੰ ਦੇਖੋ ਤੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਜ਼ਰੂਰ ਸਾਂਝੀ ਕਰੋ।
ਨਮਸਕਾਰ ਜੀ। 3-4 ਦਿਨਾਂ ਤੋਂ, ਨਮਸਕਾਰ ਜੀ, 3-4 ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਾਫੀ ਚੈਨਲਾਂ ਤੋਂ, YouTube ਤੋਂ ਔਰ ਇੰਸਟਾਗ੍ਰਾਮ ਤੋਂ ਔਰ Facebook ਤੋਂ। ਮੇਰੀ ਇੱਕ ਫੋਟੋ ਉਠਾ ਕੇ ਔਰ ਕਿਸੇ ਇੱਕ ਵਿਅਕਤੀ ਦੇ ਨਾਲ EDIT ਕਰਕੇ ਤੇ ਉਸ ਨੂੰ ਕਾਫੀ ਵੀਡੀਓਜ਼ ਬਣਾ ਕੇ ਵਾਇਰਲ ਕੀਤਾ ਗਿਆ ਹੈ। ਜਿਨ੍ਹਾਂ ਨੇ ਵਾਇਰਲ ਕੀਤੀ ਹੈ, ਜਲੰਧਰ ਤੋਂ ਹੈਗੇ ਆ ਸੈਮ ਕਵੱਤਰਾ ਔਰ ਸਾਹਿਲ, ਔਰ ਅਜਨਾਲਾ ਤੋਂ ਨੇ ਬੰਟੀ ਮਸੀਹ। ਇਹਨਾਂ ਸਾਰਿਆਂ ਨੇ ਮੇਰੀ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ ਔਰ ਇਹਨਾਂ ਦੇ ਪਿੱਛੇ ਜਿੰਨੇ ਹੋਰ ਵੀ ਹੱਥ ਹੋਣਗੇ, ਉਹ ਵੀ ਅੱਗੇ ਆਉਣਗੇ, ਉਹਨਾਂ ਦਾ ਵੀ ਪਤਾ ਚੱਲੇਗਾ ਟਾਈਮ ਨਾਲ। ਔਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਕੀ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ। ਜਿਸ ਦੇ ਨਾਲ ਵੀ ਦੁਸ਼ਮਣੀ ਸੀ, ਉਹਦੇ ਨਾਲ ਸਿੱਧੇ ਹੋ ਕੇ ਦੁਸ਼ਮਣੀ ਕੱਢਦੇ। ਮੇਰਾ ਕੀ ਕਸੂਰ ਸੀ ਉਹਦੇ ਵਿੱਚ? ਮੈਨੂੰ ਇਹ ਵੀ ਦੱਸਿਆ ਜਾਂਦਾ ਕਿ ਮੇਰਾ ਕੀ ਕਸੂਰ ਹੈ। ਔਰ ਮੈਂ ਜਿੰਨੇ ਵੀ ਨੇ, ਮੈਂ ਜਲੰਧਰ ਵੀ ਆਵਾਂਗੀ, ਜਿੰਨੇ ਜਲੰਧਰ ਵਾਲੇ ਨੇ ਜਾਂ ਜਿੱਥੋਂ ਵਾਲੇ ਵੀ, ਜਿੱਥੋਂ ਜਿੱਥੋਂ ਦੇ ਵੀ ਨੇ, ਮੈਂ ਸਭ ਦੇ ਘਰਾਂ 'ਚ ਆਵਾਂਗੀ, ਸਭ ਦੇ ਸ਼ੋਅਰੂਮ, ਦੁਕਾਨ ਜੋ ਵੀ ਉੱਥੇ ਆਵਾਂਗੀ ਔਰ ਸਾਰਿਆਂ ਨਾਲ ਆ ਕੇ ਸਾਰਿਆਂ ਦੇ ਨਾਲ ਗੱਲ ਕਰਾਂਗੀ ਔਰ ਸਾਰਿਆਂ 'ਤੇ ਮੈਂ ਪਰਚੇ ਕਟਵਾਵਾਂਗੀ। ਜਿੰਨੇ ਵੀ ਪਿੱਛੇ ਹੱਥ ਹੋਣਗੇ, ਮੈਂ ਉਹਨਾਂ ਨੂੰ ਵੀ, ਉਹਨਾਂ ਦਾ ਵੀ ਨਾਂ ਅੱਗੇ ਲੈ ਕੇ ਆਉਣ ਦੀ ਪੂਰੀ ਕਰਾਂਗੀ। ਔਰ ਤੁਸੀਂ ਇੰਨੇ ਗੰਦੇ ਹੋ, ਇੰਨਾ ਗੰਦਾ ਖੂਨ ਹੈ ਤੁਹਾਡਾ। ਮੈਂ ਤਾਂ ਸੁਣਿਆ ਸੀ ਮਸੀਹ ਬਹੁਤ ਅੱਛੇ ਹੁੰਦੇ ਨੇ, ਤੁਹਾਡਾ ਇੰਨਾ ਗੰਦਾ ਖੂਨ ਹੈ, ਗੰਦੇ ਖੂਨ ਦੀ ਪਰਵਰਿਸ਼ ਹੋ ਤੁਸੀਂ, ਗੰਦੀਆਂ ਮਾਵਾਂ ਦਾ ਗੰਦਾ ਦੁੱਧ ਪੀਤਾ ਹੋਇਆ ਤੁਸੀਂ। ਤੁਹਾਡੀਆਂ ਮਾਵਾਂ ਨੇ ਇਹ ਸਿਖਾਇਆ? ਤੁਹਾਡੇ ਘਰ ਧੀਆਂ ਭੈਣਾਂ ਨਹੀਂ ਹੈਗੀਆਂ ਜਿਹੜੀਆਂ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਦੀਆਂ ਵੀ ਇਸ ਤਰ੍ਹਾਂ ਹੀ ਵੀਡੀਓ ਬਣਾ ਕੇ ਕਰੋਗੇ ਵਾਇਰਲ? ਬਾਕੀ ਮੈਂ ਸਭ 'ਤੇ ਕਾਨੂੰਨੀ ਕਾਰਵਾਈ ਕਰਾਂਗੀ, ਜਿੰਨੇ ਵੀ ਜਾਣੇ ਉਹਦੇ ਵਿੱਚ ਹੋਣਗੇ, ਮੈਂ ਕਿਸੇ ਨੂੰ ਨਹੀਂ ਬਖਸ਼ਾਂਗੀ। ਮੈਂ ਸਭ ਦੇ ਕੋਲ ਆ ਰਹੀ ਹਾਂ ਔਰ ਕਮਿਸ਼ਨਰ ਦੇ ਅੱਗੇ ਪੇਸ਼ ਹੋਵਾਂਗੀ, ਆਪਣੇ ਪੂਰਾ ਇਨਸਾਫ ਮੰਗਾਂਗੀ। ਅਗਰ ਮੇਰੇ ਨਾਲ ਇਨਸਾਫ ਨਹੀਂ ਹੋਇਆ ਤੇ ਮੈਂ ਉੱਥੇ ਹੀ ਆਤਮ ਹੱਤਿਆ ਕਰਕੇ ਤੇ ਮਰ ਜਾਵਾਂਗੀ। ਔਰ